ਸੱਜਣੋ, ਕਦੇ-ਕਦੇ ਜ਼ਿੰਦਗੀ ਵਿੱਚ ਜਿਹੜਾ ਮਾੜਾ ਲੱਗਦਾ ਹੈ, ਉਹੀ ਸਭ ਤੋਂ ਚੰਗਾ ਹੁੰਦਾ ਹੈ, ਪਰ ਇਹ ਗੱਲ ਸਮਝਣ ਲਈ ਸਮਾਂ ਲੱਗਦਾ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਰਾਮੂ ਨਾਂ ਦਾ ਮਜ਼ਦੂਰ ਆਪਣੀ ਪਤਨੀ ਤੇ ਪੁੱਤਰ ਸਮੇਤ ਰਹਿੰਦਾ ਸੀ। ਗਰੀਬੀ ਇੰਨੀ ਸੀ ਕਿ ਰੋਟੀ ਜਟਾਉਣ ਲਈ ਵੀ ਲੋਕਾਂ ਕੋਲੋਂ ਮੰਗਣੀ ਪੈਂਦੀ ਸੀ। ਪਰ ਫਿਰ ਵੀ ਉਸਦਾ ਪੁੱਤਰ ਸਦਾ ਹੀ ਹੱਸਦਾ ਮੁਸਕਰਾਉਂਦਾ ਰਹਿੰਦਾ ਤੇ ਕਹਿੰਦਾ, "ਪਿਤਾ ਜੀ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਫਿਰ ਇੱਕ ਰਾਤ ਪਿੰਡ ਕੋਲੋਂ ਲੰਘਦੀ ਨਦੀ 'ਚ ਤੂਫਾਨ ਆ ਗਿਆ। ਪਾਣੀ ਘਰਾਂ ਵਿੱਚ ਵੜ ਗਿਆ। ਰਾਮੂ ਦਾ ਸਾਰਾ ਸਮਾਨ, ਉਹਦੀ ਥੋੜ੍ਹੀ ਜਿਹੀ ਜੋ ਜਮ੍ਹਾਂ ਪੂੰਜੀ ਸੀ, ਇੱਥੋਂ ਤੱਕ ਕਿ ਰਹਿਣ ਲਈ ਛੱਤ ਵੀ ਨਦੀ ਦੇ ਨਾਲ ਹੀ ਵਹਿ ਗਈ। ਹੁਣ ਨਾ ਤਾਂ ਰੋਟੀ ਸੀ, ਨਾ ਹੀ ਉਹਨਾਂ ਕੋਲ ਰਹਿਣ ਨੂੰ ਥਾਂ ਸੀ। ਪਿਤਾ ਨੇ ਦੁੱਖ ਭਰੇ ਲਹਿਜੇ ਵਿੱਚ ਪੁੱਤਰ ਨੂੰ ਆਖਿਆ, "ਹੁਣ ਦੱਸ, ਇਹ 'ਚ ਕੀ ਚੰਗਾ ਹੋਇਆ?" ਪੁੱਤਰ ਹਮੇਸ਼ਾ ਦੀ ਤਰ੍ਹਾਂ ਬੇਫ਼ਿਕਰ ਰਹਿੰਦੇ ਕਿਹਾ, "ਪਿਤਾ ਜੀ, ਜੋ ਵੀ ਹੁੰਦਾ ਚੰਗੇ ਲਈ ਹੁੰਦਾ।" ਇਹ ਗੱਲ ਸੁਣ ਕੇ ਰਾਮੂ ਗੁੱਸੇ ਨਾਲ ਪੁੱਤਰ ਨੂੰ ਘਰੋਂ ਕੱਢ ਦਿੰਦਾ ਹੈ ਅਤੇ ਗੁੱਸੇ ਵਿੱਚ ਆਪਣੇ ਪੁੱਤਰ ਨੂੰ ਕਹਿੰਦਾ ਹੈ, "ਜੇ ਤੈਨੂੰ ਇੰਨਾ ਹੀ ਯਕੀਨ ਹੈ ਕਿ ਸਭ ਕੁਝ ਚੰਗਾ ਹੀ ਹੁੰਦਾ ਹੈ ਤਾਂ ਜਾ, ਆਪਣੀ ਚੰਗੀ ਤਕਦੀਰ ਖੁਦ ਲੱਭ ਲੈ।" ਰਾਮੂ ਦਾ ਪੁੱਤਰ ਘਰ ਤੋਂ ਚਲਾ ਜਾਂਦਾ ਹੈ। ਉਹ ਨਵੇਂ ਸ਼ਹਿਰ ਨੂੰ ਰਵਾਨਾ ਹੋ ਜਾਂਦਾ ਹੈ। ਉੱਥੇ ਉਹ ਇੱਕ ਵੱਡੇ ਵਪਾਰੀ ਕੋਲ ਕੰਮ ਕਰ ਲੈਂਦਾ ਹੈ। ਸਮਾਂ ਬੀਤਣ ਨਾਲ ਉਸਦੇ ਆਪਣੀ ਮਿਹਨਤ ਤੇ ਸੱਚਾਈ ਨਾਲ ਕੰਮ ਕਰਕੇ ਉਹ ਬਹੁਤ ਹੀ ਵੱਡਾ ਵਪਾਰੀ ਬਣ ਗਿਆ। ਦੂਜੇ ਪਾਸੇ ਰਾਮੂ ਤੇ ਉਹਦੀ ਪਤਨੀ ਗਰੀਬੀ 'ਚ ਦੁਖੀ ਰਹਿੰਦੇ ਸਨ। ਰਾਮੂ ਨੌਕਰੀ ਲੱਭਣ ਲਈ ਵੱਡੇ ਸ਼ਹਿਰ ਵੀ ਗਿਆ, ਪਰ ਕਿਤੇ ਵੀ ਕੰਮ ਨਾ ਮਿਲਿਆ। ਇੱਕ ਦਿਨ ਉਹ ਉਦਾਸ ਹੋ ਕੇ ਗਲੀ ਦੇ ਕਿਨਾਰੇ ਬੈਠ ਗਿਆ। ਇੱਕ ਫਕੀਰ ਨੇ ਪੁੱਛਿਆ, "ਕਿਉਂ ਰੋ ਰਿਹਾ ਹੈ ਬੇਟਾ?" ਰਾਮੂ ਨੇ ਆਪਣੇ ਸਾਰੇ ਦੁੱਖ ਤਕਲੀਫ ਫਕੀਰ ਨੂੰ ਦੱਸ ਦਿੱਤੇ ਤੇ ਘਰ ਚਲਾ ਗਿਆ। ਪੁੱਤਰ ਦੂਰ ਹੋ ਗਿਆ ਹੈ। ਅਸੀਂ ਦੋਵੇਂ ਪਤੀ ਪਤਨੀ ਭੁੱਖੇ ਮਰ ਰਹੇ ਹਾਂ। ਇਹ ਸਭ ਚੰਗਾ ਕਿਵੇਂ ਹੋ ਸਕਦਾ ਹੈ? ਫਕੀਰ ਹੱਸਿਆ ਤੇ ਆਖਿਆ, "ਬੇਟਾ, ਵਕਤ ਹਮੇਸ਼ਾ ਹਰ ਗੱਲ ਦਾ ਜਵਾਬ ਦਿੰਦਾ ਹੈ। ਹਰ ਮਾੜੀ ਚੀਜ਼ ਦੇ ਪਿੱਛੇ ਕੋਈ ਨਾ ਕੋਈ ਚੰਗਾ ਕਾਰਨ ਉਡੀਕ ਰਿਹਾ ਹੁੰਦਾ ਹੈ।" ਕੁਝ ਦਿਨਾਂ ਬਾਅਦ ਇੱਕ ਸ਼ਹਿਰ 'ਚ ਰਾਮੂ ਨੂੰ ਇੱਕ ਅਮੀਰ ਅਫਸਰ ਕੋਲ ਨੌਕਰੀ ਮਿਲ ਗਈ। ਉੱਥੇ ਰਾਮੂ ਨੇ ਆਪਣੀ ਪਤਨੀ ਨਾਲ ਮਿਲ ਕੇ ਚੰਗੀ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕਰ ਦਿੱਤੀ, ਪਰ ਉਹਨਾਂ ਦੇ ਦਿਲ 'ਚ ਪੁੱਤਰ ਦੀ ਯਾਦ ਹਮੇਸ਼ਾ ਰਹਿੰਦੀ ਸੀਗੀ। ਇੱਕ ਰਾਤ ਦਸਤਕ ਹੋਈ। ਰਾਮੂ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਮਹਿੰਗੀ ਕਾਰ ਤੇ ਇੱਕ ਅਮੀਰ ਨੌਜਵਾਨ ਖੜ੍ਹਾ ਸੀ। ਉਹਦੇ ਚਿਹਰੇ 'ਤੇ ਰੋਸ਼ਨੀ ਝਲਕ ਰਹੀ ਸੀ, ਅੱਖਾਂ ਵਿੱਚ ਪਿਆਰ ਸੀ। "ਪਿਤਾ ਜੀ, ਮੈਂ ਤੁਹਾਡਾ ਪੁੱਤਰ ਹਾਂ।" ਰਾਮੂ ਦੀਆਂ ਅੱਖਾਂ ਚਮਕ ਗਈਆਂ। "ਪੁੱਤਰ, ਇਹ ਸਭ ਕਿਵੇਂ ਹੋਇਆ?" ਪੁੱਤਰ ਨੇ ਹੱਸ ਕੇ ਆਖਿਆ, "ਜਦੋਂ ਤੁਸੀਂ ਮੈਨੂੰ ਘਰੋਂ ਕੱਢਿਆ, ਉਸੇ ਦਿਨ ਹੀ ਮੈਂ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ ਸੀ। ਮੈਨੂੰ ਵਪਾਰ ਕਰਨ ਦਾ ਮੌਕਾ ਮਿਲਿਆ। ਅੱਜ ਮੇਰੇ ਕੋਲ ਮੇਰੀ ਆਪਣੀ ਕੋਠੀ, ਕਾਰ ਤੇ ਵੱਡਾ ਵਪਾਰ ਹੈ। ਤੁਸੀਂ ਮੈਨੂੰ ਘਰੋਂ ਨਾ ਕੱਢਦੇ ਤਾਂ ਅਸੀਂ ਅੱਜ ਵੀ ਗਰੀਬ ਹੀ ਹੁੰਦੇ।" ਰਾਮੂ ਦੀਆਂ ਅੱਖਾਂ ਇਹ ਸਭ ਸੁਣ ਕੇ ਹੰਝੂ ਨਾਲ ਭਰ ਗਈਆਂ। ਉਹ ਆਪਣੇ ਪੁੱਤਰ ਨੂੰ ਜ਼ੋਰ ਨਾਲ ਗਲੇ ਲਾ ਲੈਂਦਾ ਹੈ। "ਤੂੰ ਠੀਕ ਕਹਿੰਦਾ ਹੈ ਪੁੱਤਰ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਸੋ ਦੋਸਤੋ, ਕਈ ਵਾਰ ਜ਼ਿੰਦਗੀ ਸਾਨੂੰ ਤਕਲੀਫਾਂ ਦਿੰਦੀ ਹੈ, ਪਰ ਇਹ ਤਕਲੀਫਾਂ ਅਸਲ 'ਚ ਬਿਹਤਰੀ ਵੱਲ ਨੂੰ ਜਾਂਦੀਆਂ ਹੁੰਦੀਆਂ ਨੇ। ਜੇਕਰ ਰਾਮੂ ਨਦੀ 'ਚ ਤਬਾਹੀ ਨਾ ਹੁੰਦੀ, ਜੇਕਰ ਉਸਦਾ ਪੁੱਤਰ ਘਰੋਂ ਨਾ ਨਿਕਲਦਾ, ਤਾਂ ਉਹ ਵੀ ਕਦੇ ਵੀ ਵੱਡਾ ਵਪਾਰੀ ਨਾ ਬਣਦਾ। ਤਕਲੀਫਾਂ ਹਮੇਸ਼ਾ ਕੁਝ ਵਧੀਆ ਲਈ ਹੀ ਆਉਂਦੀਆਂ ਨੇ, ਬਸ ਉਡੀਕ ਕਰਨੀ ਚਾਹੀਦੀ ਹੈ ਚੰਗੇ ਸਮੇਂ ਦੀ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਵਧੀਆ ਲੱਗੀ ਹੋਵੇਗੀ। ਆਪਦੇ ਦੋਸਤ ਮਿੱਤਰਾਂ ਨਾਲ ਕਹਾਣੀ ਨੂੰ ਸ਼ੇਅਰ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦੱਬ ਲਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।